ਤੇਜਵੀਰ ਸਿੰਘ। ਹਾਥੀ ਗੇਟ ਬਾਹਰ ਵਾਲਾ ਹਾਥੀ ਗੇਟ ਬੈਂਕ ਦੇ ਸਾਹਮਣੇ ਜੀ। ਮੈਂ ਭੋਗ ਤੇ ਗਿਆ ਜੀ ਕੋਈ 10, 10:30 ਵਜੇ ਨਾਲ ਜੀ। ਮੇਰੀ ਭੂਆ ਦੀ ਡੈਥ ਹੋਈ ਸੀ ਤੇ ਅੱਜ ਭੋਗ ਸੀ ਮਸਾਣੀਆਂ ਪਿੰਡ। ਮੈਂ ਤੇ ਮੇਰੀ ਬੇਟੀ ਤੇ ਮੇਰੀ ਵਾਈਫ ਚਲ ਗਏ ਜੀ। ਕਰੀਬ ਅਸੀਂ 10:30 ਵਜੇ ਨਾਲ ਘਰੋਂ ਨਿਕਲੇ ਜੀ। ਉਸ ਤੋਂ ਬਾਅਦ ਹੀ ਜੋ ਵਾਕਿਆ ਹੋਇਆ ਜੀ, ਉਸ ਤੋਂ ਬਾਅਦ ਹੋਇਆ ਤੇ ਮੈਂ ਉੱਥੇ ਅਖੰਡ ਪਾਠ ਸਾਹਿਬ ਦਾ ਭੋਗ ਪਿਆ, ਅਰਦਾਸ ਬੇਨਤੀ ਹੋਣ ਡਈ, ਉਹਦੇ ਵਿੱਚ ਹੀ ਮੈਨੂੰ ਫੋਨ ਗਿਆ, ਸਾਨੂੰ ਉੱਥੇ ਗਿਆ ਜੀ ਵੀ ਤੁਹਾਡੇ ਘਰ ਦੇ ਜੰਦਰੇ ਟੁੱਟ ਗਏ। ਘਰ ਦੇ ਆ ਕੇ ਵੇਖਿਆ ਜੰਦਰਾ ਤੇ ਆਹ ਖਲਾਰਾ ਪਿਆ ਜੀ। ਜਿੱਥੋਂ ਪਤਾ ਲੱਗਾ ਆ ਕੇ ਚੈੱਕ ਕੀਤਾ, ਜਿੰਨਾ ਅਸੀਂ ਸੋਨਾ ਬਣਾਇਆ ਸੀ ਆਪਣੀ ਬੇਟੀ ਵਾਸਤੇ, ਜੋ ਵੀ ਸਾਡਾ ਘਰ ਦਾ ਸੋਨਾ ਸਾਨਾ ਸੀ ਸਾਰਾ ਲੈ ਗਏ। ਕੀ ਸੋਨੇ ਦੀਆਂ ਚੈਨਾਂ, ਕੜੇ ਸੀ। ਹੁਣ ਡਿਟੇਲ ਤੇ ਨਹੀਂ ਜੀ, ਡਿਟੇਲ ਤੇ ਲੇਡੀਜ਼ ਨੂੰ ਬਹੁਤਾ ਪਤਾ ਹੁੰਦਾ ਜੀ। ਤਕਰੀਬਨ ਕੋਈ 5 ਕੁ ਲੱਖ ਦੇ ਕਰੀਬ, 4-5 ਲੱਖ ਨਗਦੀ ਗਈ ਹੈ ਜੀ। ਹੋਰ ਕੋਈ ਐਵੇਂ ਬਹੁਤੀ ਨਹੀਂ, ਜ਼ਿਆਦਾ ਨਹੀਂ, 20, 25, 30 ਹਜ਼ਾਰ, 25,000 ਰੁਪਏ ਲੱਗ ਹੋਣੀ। ਘਟਨਾ ਸਾਰੀ ਮੈਂ ਤੇ 10:30 ਵਜੇ ਗਿਆ ਜੀ, ਇਸ ਤੋਂ ਬਾਅਦ ਦੀ ਘਟਨਾ ਹੁਣ ਦਾ ਟਾਈਮ ਲੈ ਤੇ ਉਹਦੇ ਵਿਚਕਾਰ ਹੀ ਹੋਈ ਵੀ ਇੱਕ 11 ਵਜੇ ਤੋਂ ਲੈ ਕੇ 12 ਵਜੇ ਦੇ ਵਿੱਚ ਵਿੱਚ ਘਟਨਾ ਹੋ ਗਈ। ਕੰਪਲੇਂਟ ਦਿੱਤੀ ਹੈ ਜੀ, ਅਜੇ ਤੱਕ ਤਾਂ ਪੁਲਿਸ ਕੋਈ ਨਹੀਂ ਆਈ ਜੀ।
100 ਨੰਬਰ ਤੇ ਵੀ ਕੀਤੀ ਹੈ।
ਸੀਸੀਟੀਵੀ ਹੈਗੇ ਆ ਜੀ, ਉਹ ਆ ਕੇ ਪੁਲਿਸ ਵੇਖੇਗੀ ਜੀ, ਬੈਂਕ ਦੇ ਵੀ ਹੈਗੇ ਆ ਸਾਹਮਣੇ। ਹੋਰ ਕੋਈ ਵੀ ਨਹੀਂ ਘਰ ਜੀ, ਘਰ ਬੰਦ ਸੀ ਜੀ, ਬਾਹਰੋਂ ਤਾਲਾ ਲਾ ਕੇ ਬੇਟੀ ਨੂੰ ਮੈਂ ਛੱਡ ਕੇ ਨਹੀਂ ਗਿਆ ਜੀ, ਇਸ ਕਰਕੇ ਘਰ।
ਹਾਂਜੀ ਸਰ, ਸਾਨੂੰ ਸਭ ਤੋਂ ਪਹਿਲਾਂ ਤੇ ਥਾਣੇ 'ਚ ਫੋਨ ਕਾਲਸ ਰਾਹੀਂ ਇਤਲਾਹ ਮਿਲੀ ਹੈ ਕਿ ਤੇਜਵੀਰ ਸਿੰਘ son of Nirmal Singh, outside Hathi Gate, Batala, ਇੱਥੇ ਮਤਲਬ ਹੈ ਕਿਤੇ ਬਾਹਰ ਗਏ ਹੋਏ ਸੀਗੇ ਤੇ ਇਹਨਾਂ ਦੇ ਪਿੱਛੇ ਕਿਸੇ ਨੇ ਤਾਲੇ ਤੋੜ ਕੇ ਇਹਨਾਂ ਘਰੋਂ ਚੋਰੀ ਕਰ ਲਈ ਹੈ, ਜਿਹਦੇ ਵਿੱਚ ਤਕਰੀਬਨ 6-7 ਤੋਲੇ ਸੋਨਾ ਤੇ ਪਲੱਸ 20,000 ਰੁਪਏ ਜਿਹੜੇ ਹੈਗੇ ਆ, ਸਾਨੂੰ ਚੋਰੀ ਹੋਣ ਦੀ ਇਹਨਾਂ ਤੋਂ ਖਬਰ ਮਿਲੀ ਹੈ। ਤੇ ਆਸ-ਪਾਸ ਲੱਗੇ ਹੋਏ ਕੈਮਰਿਆਂ ਤੋਂ ਆਪਾਂ ਜਾਂਚ ਕਰਾਂਗੇ ਕਿ ਨਾਲੇ ਅਸੀਂ ਸ਼ੱਕੀ ਜੋ ਲੋਕ ਹੈ ਉਹਨਾਂ ਵੱਲੋਂ ਮਤਲਬ ਪਤਾ ਕਰਨ ਦੀ ਕੋਸ਼ਿਸ਼ ਕਰਾਂਗੇ ਜਲਦ ਤੋਂ ਜਲਦ। ਸਰ, ਇਹ ਤੇ ਹੁਣ ਡਿਪੈਂਡ ਕਰਦਾ ਹੈ ਕਿ ਸਾਨੂੰ ਸਭ ਤੋਂ ਪਹਿਲਾਂ ਆਪਾਂ ਕੈਮਰੇਜ਼ ਚੈੱਕ ਕਰਾਂਗੇ। ਜੇ ਤਾਂ ਸਾਨੂੰ ਮਤਲਬ ਅੱਛੀ ਮਤਲਬ ਪਤਾ ਲੱਗ ਜਾਂਦਾ ਕਿ ਲੋਕ ਕਿਹੜੇ ਆ, ਫਿਰ ਤੇ ਅਸੀਂ ਜਲਦੀ ਤੋਂ ਜਲਦੀ ਕੋਸ਼ਿਸ਼ ਕਰਾਂਗੇ ਕਿ ਸਾਨੂੰ ਚੋਰਾਂ ਦਾ ਪਤਾ ਲੱਗ ਸਕੇ। ਤੇ ਫਿਲਹਾਲ ਆਪਾਂ ਇਨਵੈਸਟੀਗੇਸ਼ਨ ਕਰਾਂਗੇ, ਫਿਰ ਤੁਹਾਨੂੰ ਬਹੁਤ ਜਲਦ ਅਸੀਂ ਦੱਸ ਦਾਂਗੇ।